ਲਾਈਆਂ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਜਾਨਾਂ ਉਹਨਾਂ ਨੇ ਵਾਰੀਆਂ ਜਿਨ੍ਹਾਂ ਦੀਆਂ ਪ੍ਰੀਤਾਂ ਸੱਚੀਆਂ ਸਨ। ਜਿਨ੍ਹਾਂ ਦੀਆਂ ਸੱਚੀਆਂ ਪ੍ਰੀਤਾਂ ਸਨ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ
ਅਵਰ ਸੰਗ ਤੋਰੀ।
ਲਾਈਆਂ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ। ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ।
ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ।
ਆਈਆਂ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ। ਤਾਂ ਜਿਨ੍ਹਾਂ ਗੁਰਾਂ ਦੇ ਹੱਸ ਹੱਸ ਜਾਨਾਂ ਉਹਨਾਂ ਵਾਰੀਆਂ। ਆਈਆਂ ਨੇ ਪ੍ਰੀਤਾਂ ਜਿਨ੍ਹਾਂ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ।
ਇਹ ਮੈਂ ਧਾਰਨਾ ਹੁਣੇ ਲਿਖੀ ਸੀ, ਆਉਂਦੇ ਨੇ ਤਾਂ ਕਰਕੇ ਇਹਨਾਂ ਗੁਰਮੁਖ ਜਨਾਂ ਦੇ ਯਾਦ ਨਹੀਂ ਹੈ। ਲਾਈਆਂ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ। ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ।
ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਉਹਨਾਂ ਜਾਨਾਂ ਵਾਰੀਆਂ। ਲਾਈਆਂ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ। ਲਾਈਆਂ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਉਹਨਾਂ ਜਾਨਾਂ ਵਾਰੀਆਂ। ਲਾਈਆਂ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਉਹਨਾਂ ਜਾਨਾਂ ਵਾਰੀਆਂ।
ਹੱਸ ਹੱਸ ਉਹਨਾਂ ਜਾਨਾਂ ਵਾਰੀਆਂ, ਹੱਸ ਹੱਸ ਉਹਨਾਂ ਜਾਨਾਂ ਵਾਰੀਆਂ।
ਹੱਸ ਹੱਸ ਉਹਨਾਂ ਜਾਨਾਂ ਵਾਰੀਆਂ, ਹੱਸ ਹੱਸ ਉਹਨਾਂ ਜਾਨਾਂ ਵਾਰੀਆਂ।
ਹੱਸ ਹੱਸ ਉਹਨਾਂ ਜਾਨਾਂ ਵਾਰੀਆਂ, ਹੱਸ ਹੱਸ ਉਹਨਾਂ ਜਾਨਾਂ ਵਾਰੀਆਂ।
ਲਾਈਆਂ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ। ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ।
ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ। ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਨਾਂ ਉਹਨਾਂ ਵਾਰੀਆਂ।
ਜਿਹੜੇ ਪ੍ਰੀਤ ਕਰਦੇ ਉਹ ਘਬਰਾਉਂਦੇ ਨਹੀਂ, ਉਹ ਜਾਨਾਂ ਵਾਰ ਜਾਂਦੇ ਆ। ਤੇ ਜਿਹੜੇ ਸਾਡੇ ਵਰਗੇ ਹੁੰਦੇ ਆ, ਜੇ ਕੋ ਗੁਰ ਤੇ ਬੇਮੁਖ ਹੋਵੇ, ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨ ਪਾਵੈ। ਸਤਿਗੁਰ
ਮੁਕਤ ਨ ਪਾਵੈ, ਬਿਨ ਸਤਿਗੁਰ ਮੁਕਤ ਨ ਪਾਵੈ।
ਸਤਿਗੁਰ ਮੁਕਤ ਨ ਪਾਵੈ, ਬਿਨ ਸਤਿਗੁਰ ਮੁਕਤ ਨ ਪਾਵੈ।
ਸਤਿਗੁਰ ਮੁਕਤ ਨ ਪਾਵੈ, ਸਤਿਗੁਰ ਮੁਕਤ ਨ ਪਾਵੈ। ਸਤਿਗੁਰ ਮੁਕਤ ਨ ਪਾਵੈ, ਸਤਿਗੁਰ ਮੁਕਤ ਨ ਪਾਵੈ।
ਬੇਮੁਖ ਹੋਣ ਜਿਹੜੇ ਗੁਰਾਂ ਤੋਂ, ਦਰਗਾਹ 'ਚ ਹੋਜਲ ਖੁਆਰੀਆਂ। ਬੇਮੁਖ ਹੋਣ ਜਿਹੜੇ ਗੁਰਾਂ ਤੋਂ, ਦਰਗਾਹ 'ਚ ਮਿਲਣ ਖੁਆਰੀਆਂ।
ਬੇਮੁਖ ਹੋਣ ਜਿਹੜੇ ਗੁਰਾਂ ਤੋਂ, ਮਿਲਣ ਖੁਆਰੀਆਂ।
ਦਰਗਾਹ 'ਚ
ਬੇਮੁਖ ਹੋਣ ਜਿਹੜੇ ਗੁਰਾਂ ਤੋਂ, ਦਰਗਾਹ 'ਚ ਮਿਲਣ ਖੁਆਰੀਆਂ। ਬੇਮੁਖ ਹੋਣ ਜਿਹੜੇ ਗੁਰਾਂ ਤੋਂ, ਦਰਗਾਹ 'ਚ ਮਿਲਣ ਖੁਆਰੀਆਂ। ਬੇਮੁਖ ਹੋਣ ਜਿਹੜੇ ਗੁਰਾਂ ਤੋਂ, ਦਰਗਾਹ 'ਚ ਹੋਣ ਖੁਆਰੀਆਂ।
ਲਾਈਆਂ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਣਾ ਉਹਨਾਂ ਵਾਰੀਆਂ। ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਣਾ ਉਹਨਾਂ ਵਾਰੀਆਂ।
ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਣਾ ਉਹਨਾਂ ਵਾਰੀਆਂ।
ਲਾਈਆਂ
ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਜਾਣਾ ਉਹਨਾਂ ਵਾਰੀਆਂ। ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਉਹਨਾਂ ਜਾਨਾਂ ਵਾਰੀਆਂ। ਨਿੜ ਸੱਚੀਆਂ ਪ੍ਰੀਤਾਂ ਨਾਲ ਗੁਰਾਂ ਦੇ, ਹੱਸ ਹੱਸ ਉਹਨਾਂ ਜਾਨਾਂ ਵਾਰੀਆਂ।
ਜਿਨ੍ਹਾਂ ਨੇ ਪ੍ਰੀਤਾਂ ਸਤਿਗੁਰ ਨਾਲ ਸੱਚੀਆਂ ਲਾਈਆਂ, ਉਹਨਾਂ ਨੇ ਜਾਨਾਂ ਵਾਰੀਆਂ। ਸੋ ਆਓ ਹੁਣ ਪੰਜ ਕੁ ਮਿੰਟ, ਕਿਉਂਕਿ ਬੱਚਿਆਂ ਨੂੰ ਬੇਨਤੀ ਹੈ ਵੀ ਥੋੜ੍ਹਾ ਥੋੜ੍ਹਾ ਸਮਾਂ, ਪੰਜ ਸੱਤ ਮਿੰਟ ਬੱਚਿਆਂ ਨੇ ਲਾਉਣੇ ਹੈ। ਉਸ ਤੋਂ ਉਪਰੰਤ ਬਾਬਾ ਧਰਮਵੀਰ ਸਿੰਘ ਜੀ ਘਰਾਂਗਣੇ ਵਾਲੇ, ਉਹ ਆਪ ਸਿੱਖ ਸੰਗਤਾਂ ਨੂੰ ਗੁਰ ਇਤਿਹਾਸ ਸੁਣਾ ਕੇ ਨਿਹਾਲ ਕਰਨਗੇ। ਹੋਈਆਂ ਬੇਅੰਤ ਗਲਤੀਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਬਿੰਦਰ ਸਿੰਘ ਜੀ ਬੇਪਰਵਾਹ ਇਹ ਆਪਾਂ ਨੂੰ ਗੁਰ ਇਤਿਹਾਸ ਸੁਣਾ ਕੇ ਨਿਹਾਲ ਕਰ ਰਹੇ ਸਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੁਣ ਪੰਜ ਮਿੰਟ ਵਾਸਤੇ ਬਾਬਾ ਫਤਿਹ ਸਿੰਘ ਅਕੈਡਮੀ ਸੈਂਤੀ ਐਫ ਦੇ ਬੱਚੇ ਆਪਾਂ ਨੂੰ ਕਵਿਤਾਵਾਂ ਸੁਣਾ ਕੇ ਨਿਹਾਲ ਕਰਨਗੇ। ਬਾਬਾ ਧਰਮ ਸਿੰਘ ਧਰਮਵੀਰ ਸਿੰਘ ਜੀ ਘੁੰਗਰਾਣੇ ਵਾਲੇ ਵੀ ਪਹੁੰਚ ਚੁੱਕੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਚਰਨਾਂ ਦੇ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲਾ ਕਰੋ ਜੀ। ਤੇ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਲੰਗਰ ਪ੍ਰਸ਼ਾਦਾ ਹੁਣ ਕੁਝ ਸਮੇਂ ਵਾਸਤੇ ਬੰਦ ਕਰ ਦਿੱਤਾ ਜਾਵੇ। ਅਰਦਾਸ ਤੋਂ ਬਾਅਦ ਲੰਗਰ ਪ੍ਰਸ਼ਾਦਾ ਉਸੇ ਤਰ੍ਹਾਂ ਵਰਤਦਾ ਰਹੇਗਾ। ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਨੂੰ ਬੇਨਤੀ ਹੈ ਕਿ ਹਾਂਜੀ।